ਸਤਸੰਗਤ ਦੇ ਵਿੱਚ ਘਰ ਪਰਿਵਾਰ, ਸੰਗੀ ਸਾਥੀ ਕਿਤੇ ਕਹਿ ਦੇ ਵੀ ਚੱਲ ਵੀ ਯਾਰ ਚੱਲੀਏ। ਪਹਿਲਾਂ ਤੇ ਨਾਂਹ ਨੁੱਕਰ ਬੜੀ ਕਰ ਦੋ, ਫਲਾਣੇ ਥਾਂ ਜਾਣਾ ਸੀ, ਆਹ ਕਰਨਾ ਸੀ, ਮੇਰਾ ਤਾਂ ਆਹ ਰਹਿ ਗਿਆ, ਉਹ ਕਰਨਾ ਸੀ ਅਜੇ। ਧੱਕਮ ਧੱਕੀ ਲੈ ਆਈਏ ਸਤ ਸੰਗਤ ਚ, ਨਹੀਂ ਯਾਰ ਚੱਲ ਕੋਈ ਨਾ, ਮਨੁੱਖਾ ਜਨਮ ਮਿਲਿਆ, ਦੋ ਘੜੀਆਂ ਸਤਸੰਗ ਵੀ ਕਰ ਲਈਏ। ਕੈ ਊਂਘੈ ਸਤਸੰਗਤ ਵਿੱਚ ਆਣ ਕੇ ਗੁਰਮੁਖੋ ਬੈਠ ਜਾਂਦਾ। ਬੈਠ ਕੇ ਜੋ ਗੁਰੂ ਸਾਹਿਬ ਕਹਿ ਰਹੇ ਆ, ਗੁਰੂ ਕੇ ਕੀਰਤਨੀਏ ਆਪਣੀ ਰਸਨਾ ਤੋਂ ਇਲਾਹੀ ਬਾਣੀ ਨੂੰ ਗਾ ਰਹੇ ਆ, ਉਧਰ ਧਿਆਨ ਨਹੀਂ, ਫਿਰ ਕੋਲ ਬੈਠੇ ਨਾਲ ਗੱਲਾਂ ਲੱਗ ਜਾਂਦਾ ਕਰਨ। ਇਹ ਨਿਸ਼ਾਨੀ ਆ ਗੁਰਮੁਖੋ। ਤੇ ਜੇ ਕੋਈ ਨਾਲ ਬੈਠਾ ਜਗਿਆਸੂ ਕਹਿ ਦੇ, ਨਾ ਬਈ, ਸਤ ਸੰਗਤ 'ਚ ਗੱਲਾਂ ਨਹੀਂ ਕਰਨੀਆਂ, ਚੁੱਪ ਕਰ ਜਾ, ਫਿਰ ਲੜ ਪੈਂਦਾ ਉਹਦੇ ਨਾਲ। ਨਾਲ ਦੇ ਨੇ ਕਹੋ, ਨੋ, ਚੁੱਪ ਕਰ ਵੀ। ਧੱਕਮ ਧੱਕੀ ਬੈਠ ਗਿਆ। ਫਿਰ ਹੁਣ ਗੱਲਾਂ ਕਰਨੋਂ ਹਟਿਆ ਤੇ ਹੁਣ ਨੀਂਦ ਨੇ ਜ਼ੋਰ ਪਾਉਣਾ ਸ਼ੁਰੂ ਕਰਤਾ। ਕੈ ਊਂਘੈ ਕੈ ਲਰ ਮਾਰੈ। ਪਹਿਲਾਂ ਤੇ ਲੜਿਆ ਵੀ ਮੈਨੂੰ ਗੱਲਾਂ ਕਰਨ ਤੋਂ ਰੋਕਿਆ, ਤੇ ਫਿਰ ਊਂਘ ਆਈ, ਨੀਂਦ ਆਉਣੀ ਆਰੰਭ ਹੋਈ, ਤੇ ਨਾਲ ਦੇ ਸਾਥੀ ਨੇ ਫਿਰ ਕਹਿਤਾ, ਓਏ ਤੂੰ ਸੌਂਈ ਜਾਂਦਾ ਯਾਰ, ਸੌਂ ਨਾ। ਕੈ ਘਰ ਕੋ ਉੱਠ ਜਾਏ। ਗੁਰਮੁਖੋ, ਮੰਦੜੇ ਕਰਮਾਂ ਨੇ ਗੁਰੂ ਕੇ ਪਾਵਨ ਪਵਿੱਤਰ ਬਚਨਾਂ ਨੂੰ ਕੰਨ ਪੈਣ ਹੀ ਨਹੀਂ ਦਿੱਤਾ। ਨੀਂਦ ਤੋਂ ਰੋਕਿਆ ਤੇ ਉੱਠ ਕੇ ਤੁਰ ਗਿਆ, ਯਾਰ ਮੈਨੂੰ ਤਾਂ ਨੀਂਦ ਆਈ ਜਾਂਦੀ, ਮੈਂ ਚੱਲਿਆ। ਤੇ ਬਾਪੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛ ਲਓ, ਰਾਗ ਮਾਝ ਦੇ ਅੰਦਰ ਬਾਪੂ ਵੀ ਫਰਮਾਨ ਕਰਦੇ ਆ, ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਪਾਂ ਵੀ ਖੁਸ਼ੀ ਗਮੀ ਜਾਂਦੇ ਆਂ, ਆਪਾਂ ਵੀ ਖੁਸ਼ੀ ਗਮੀ ਜਾਂਦੇ ਆਂ, ਤੇ ਜਾ ਕੇ ਪਹਿਲਾਂ ਕੀ ਦੇਖਦੇ ਆਂ? ਕੀਰਤਨ ਵਾਲੇ ਲੱਗ ਗਏ, ਇੱਥੇ ਰੁਕ ਜੀ, ਅਜੇ ਕਿਹੜਾ ਕਿਆ ਵਾ ਵੀ ਆਨੰਦ ਸੁਣੋ ਬੜ ਭਾਗੀ। ਓਏ ਤਾਂ ਬਹੁਤ ਟਾਈਮ ਪਿਆ, ਖੜਦੇ ਇੱਥੇ ਗੱਲਾਂ ਗੁੱਲਾਂ ਮਾਰਦੇ ਆ ਪਹਿਲਾਂ, ਆ ਸਾਡਾ ਵੀ ਜਾਣਾ।